ਇੱਕ Diljit Dosanjh ਦਾ ਸੀ ਮਸਲਾ, ਤੁਹਾਡੇ ਨਾਲ ਟਾਈਮ ਬਾਅਦ ਵਾਰਤਾਲਾਪ ਹੋਈ ਹੈ। ਇੱਕ Diljit Dosanjh ਦਾ ਜਿਹੜੇ Amitabh Bachchan ਦੇ ਉਹ ਪੈਰੀਂ ਹੱਥ ਲਾਉਂਦੇ ਨੇ, ਉਹ ਕਾਫੀ ਵਿਵਾਦ ਪੂਰੇ ਵਰਲਡ ਦੇ ਮੀਡੀਆ ਦੇ ਵਿੱਚ ਫੈਲਿਆ ਹੈ। ਤੇ ਦੂਜੀ ਗੱਲ ਇੱਥੇ ਹੈ ਕਿ Amitabh Bachchan ਨੇ ਇੱਕ ਮੁਆਫੀ ਮੰਗੀ ਹੈ ਲਿਖਤ ਦੇ ਵਿੱਚ, ਜੋ ਸ੍ਰੀ ਅਕਾਲ ਤਖਤ ਸਾਹਿਬ ਵਿਖੇ ਉਹ ਚਿੱਠੀ ਪਈ ਹੋਈ ਹੈ, ਕਿ ਉਹ ਜਾਇਜ਼ ਸੀਗਾ? ਜਦੋਂ ਨਸਲਕੁਸ਼ੀ ਹੁੰਦੀ ਹੈ ਤਾਂ ਉਹਨਾਂ ਨੇ ਕਿਹਾ ਕਿ ਖੂਨ ਦਾ ਬਦਲਾ ਖੂਨ ਹੈ ਜੀ।
ਦੇਖੋ, ਉਹਦੇ ਸੰਬੰਧੀ ਮੈਂ ਪਹਿਲਾਂ ਸਟੇਟਮੈਂਟ ਦੇ ਚੁੱਕਾ।
ਠੀਕ ਹੈ।
ਤੇ ਮੇਰੀ ਉਹ ਸਟੇਟਮੈਂਟ ਆ ਕਿ ਉਹ ਠੀਕ ਆ, ਉਹਨਾਂ ਨੇ ਮਾਫੀ ਆਪਣੀ ਇੱਥੇ ਭੇਜੀ, ਉਹਨਾਂ ਨੇ ਕਿਹਾ ਵੀ ਮੈਂ ਨਿਰਦੋਸ਼ ਹਾਂ, ਪਰ ਕੋਈ ਜਾਂਚ ਹੋਈ? ਜਾਂਚ ਕਿਹਨੇ ਕਰਨੀ ਆ? ਸਰਕਾਰਾਂ ਨੇ ਤੇ ਏਜੰਸੀਆਂ ਨੇ। ਜਾਂਚ ਹੋਣ ਤੋਂ ਬਾਅਦ ਜੇ ਕੋਈ ਦੁੱਧ ਦਾ ਦੁੱਧ ਤੇ ਪਾਣੀ ਦਾ ਪਾਣੀ ਹੁੰਦਾ, ਫਿਰ ਤੇ ਆਪਾਂ ਕਿਸੇ ਨੂੰ ਬੇਕਸੂਰ ਕਹਿ ਸਕਦੇ ਹਾਂ। ਪਰ ਜਿਹੜੀ ਸਿੱਖ ਚੇਤਨਾ ਵਾ, ਸਿੱਖ ਚੇਤਨਾ ਉਹਨਾਂ ਨੂੰ ਬੇਕਸੂਰ ਨਹੀਂ ਮੰਨਦੀ। ਔਰ ਸਿੱਖ ਚੇਤਨਾ ਜਿਹੜੀ ਬੜੀ ਪਰਪੱਕ ਆ, ਜਿਹਨੇ ਵੀ ਸਾਡੇ ਨਾਲ ਧੱਕਾ ਕੀਤਾ, ਜਿਹਨੇ ਵੀ ਸਾਡੇ ਨਾਲ ਬੇਇਨਸਾਫੀ ਕੀਤੀ, ਸਿੱਖਾਂ ਨੇ ਉਹਨਾਂ ਦੇ ਨਾਮ ਜਿਹੜੇ ਆ ਦਿਲਾਂ ਤੇ ਲਿਖੇ ਹੋਏ ਆ। ਹਾਂ, ਇਥੋਂ ਕੋਈ ਦੁਨਿਆਵੀ ਅਦਾਲਤ ਤੋਂ ਬਚ ਜੇ, ਦੁਨਿਆਵੀ ਸਰਕਾਰਾਂ ਤੋਂ ਬਚ ਜੇ, ਉਹ ਵੱਖਰੀ ਗੱਲ ਆ, ਪਰ ਸਿੱਖਾਂ ਦੀ ਨਜ਼ਰ ਦੇ ਵਿੱਚ ਉਹ ਬੰਦਾ ਦੋਸ਼ੀ ਆ ਜਿਹਦਾ ਕਿਸੇ ਵੀ ਤਰੀਕੇ ਦੇ ਨਾਲ ਜਦੋਂ ਸਾਡੀ ਨਸਲਕੁਸ਼ੀ ਹੋਈ ਉਹਦਾ ਯੋਗਦਾਨ ਇੱਥੇ ਹੈਗਾ। ਬਾਕੀ ਮੈਂ ਤੇ ਇਹ ਵੀ ਸਮਝਦਾ, ਇਹ ਬੜੀ ਵੇਖੋ ਇੱਕ ਦਰਦਨਾਕ ਜਿਹੀ ਗੱਲ ਆ ਨਾ, ਜਿਹੜੇ ਬੰਦੇ ਨੇ ਕਿਹਾ ਉਦੋਂ ਪ੍ਰਧਾਨ ਮੰਤਰੀ ਨੇ ਕਿ ਜਬ ਬੜਾ ਪੇੜ ਗਿਰਤਾ ਹੈ ਤਾਂ ਧਰਤੀ ਹਿਲਤੀ ਹੈ, ਰਾਜੀਵ ਗਾਂਧੀ ਨੇ ਕਿਹਾ ਸੀ। ਉਹਦੇ ਨਾਮ ਦੇ ਉੱਤੇ Punjab ਦੇ ਵਿੱਚ ਕਾਨੂੰਨ ਯੂਨੀਵਰਸਿਟੀ ਆ, ਜਿਹਨੇ ਕਾਨੂੰਨ ਦੀਆਂ ਧੱਜੀਆਂ 1984 ਦੇ ਵਿੱਚ ਖੁੱਲੀਆਂ ਉਡਾਈਆਂ ਤੇ ਸਾਡੇ ਗਲਾਂ 'ਚ ਟਾਇਰ ਪਾਏ ਗਏ, ਉਹਦੇ ਨਾਮ ਦੇ ਉੱਤੇ ਇੱਥੇ ਰਾਜੀਵ ਗਾਂਧੀ ਯੂਨੀਵਰਸਿਟੀ ਜਿਹੜੀ ਲਾ ਯੂਨੀਵਰਸਿਟੀ ਆ, ਉਹ ਸਿੱਖਾਂ ਦਾ ਮੂੰਹ ਤੇ ਚਿੜਾਉਂਦੀ ਚਿੜਾਉਂਦੀ ਆ, ਦੁਨੀਆ ਦੇ ਹਰ ਇਨਸਾਫ ਪਸੰਦ ਬੰਦੇ ਦਾ ਮੂੰਹ ਚਿੜਾਉਂਦੀ ਆ। ਇਸ ਕਰਕੇ ਇਹਦਾ ਨਾਮ ਜਿਹੜਾ ਬਦਲ ਦੇਣਾ ਚਾਹੀਦਾ, ਇਹਦਾ ਨਾਮ ਇਹ ਨਹੀਂ ਚਾਹੀਦਾ।
ਸ਼ਤਾਬਦੀ ਸਮਾਗਮਾਂ ਦੇ ਮੱਦੇਨਜ਼ਰ ਏਕਤਾ ਦਾ ਹੋਕਾ ਦਿਓਗੇ ਸਿੰਘ ਸਾਹਿਬ? ਸ਼ਤਾਬਦੀ ਸਮਾਗਮ ਆ ਰਹੇ ਆ, ਪੰਥਕ ਧਿਰਾਂ ਨੂੰ ਇਕਜੁੱਟ ਹੋਣ ਦਾ ਸੱਦਾ ਦਿਓਗੇ?
ਸਟੇਜਾਂ ਵੱਖਰੀਆਂ ਵੱਖਰੀਆਂ ਲੱਗ ਰਹੀਆਂ।
ਤੁਸੀਂ ਨਨਕਾਣਾ ਸਾਹਿਬ ਜਾ ਰਹੇ ਹੋ ਜੀ ਪਾਕਿਸਤਾਨ ਜਥੇ ਦੇ ਨਾਲ ਸਵੇਰੇ?
ਮੈਂ ਜਾ ਰਿਹਾ ਜੀ, ਮੈਂ ਕੱਲ ਜਾਊਂਗਾ। ਮੇਰੇ ਇੱਥੋਂ ਹਾਂਜੀ ਹਾਂਜੀ,
ਇੱਥੋਂ ਹੀ ਜਾਓਗੇ ਜੀ? ਤੇਜਾ ਸਿੰਘ ਸਮੁੰਦਰੀ ਹਾਲ ਤੋਂ ਹੀ ਜਥੇ ਦੇ ਨਾਲ ਜਾਓਗੇ?
ਉਧਰ ਸੱਦਾ ਵੀ ਹੈ, ਕਹਿੰਦੇ ਨਾਨਕਸ਼ਾਹੀ ਕੈਲੰਡਰ ਨੂੰ ਲੈ ਕੇ ਅਸੀਂ ਸਿੰਘ ਸਾਹਿਬ ਨੂੰ ਮਿਲਾਂਗੇ।
ਇੱਥੋਂ। ਚਲੋ ਇਹ ਕੋਈ ਅਜੇ ਮਸਲੇ ਨਹੀਂ ਹੈਗੇ, ਸਿੱਖਾਂ ਦੇ ਸਾਹਮਣੇ ਹੋਰ ਬਹੁਤ ਸਾਰੀਆਂ ਚੁਣੌਤੀਆਂ। ਪਹਿਲਾਂ ਆਪਾਂ ਨੂੰ ਦੂਜੀ ਗੱਲ ਤੁਸੀਂ ਕਿਹਾ ਪੰਥ ਤੇ ਇਕੱਠਾ ਹੀ ਆ, ਮੈਨੂੰ ਦੱਸੋ ਪੰਥ ਕਿੱਥੇ ਅਲੱਗ ਆ?
ਸਟੇਜਾਂ ਦੋ ਆ ਜੀ, ਸਟੇਜਾਂ ਦੋ ਜੀ।
ਉਹ ਦਿਨ ਅਨੰਦਪੁਰ ਉਹ ਸਟੇਜ ਤੇ ਸਰਕਾਰ ਦੀ ਆ ਨਾ, ਉਹ ਤੇ ਆਪਣੇ ਉਹ ਤੇ ਕਹਿੰਦੇ ਗੋਲਕਾਂ ਚੁੱਕੋ, ਤੇ ਜਿਹੜੇ ਕਹਿੰਦੇ ਗੋਲਕਾਂ ਚੁੱਕੋ ਉਹਨਾਂ ਨੂੰ ਪੰਥ ਤੁਸੀਂ ਕਿੱਦਾਂ ਕਹਿ ਦੋਗੇ? ਪੰਥ ਉਹ ਹੁੰਦਾ, ਜਾਓ ਤੋ ਪ੍ਰੇਮ ਖੇਲਨ ਕਾ ਚਾਓ, ਸਿਰ ਧਰ ਤਲੀ ਗਲੀ ਮੇਰੀ ਆਓ, ਇਤ ਮਾਰਗ ਪੈਰ ਧਰੀਜੈ ਸਿਰ ਦੀਜੈ ਕਾਣ ਨਾ ਕੀਜੈ। ਜਿਹੜਾ ਸਿੱਖੀ ਲਈ ਨੰਗੇ ਧੜ ਗੱਲ ਕਰਦਾ, ਸਾਬਤ ਸੂਰਤ ਹੁੰਦਾ, ਗੁਰਸਿੱਖੀ ਨੂੰ ਪ੍ਰਣਾਉਂਦਾ। ਬਾਕੀ ਸਾਰੇ ਗੁਰੂ ਨਾਨਕ ਨਾਮ ਲੇਵਾ ਵੀ ਸਾਡੇ ਭਰਾ ਵਾ, ਪਰ ਸਰਕਾਰਾਂ ਨੂੰ ਪੰਥ ਦਾ ਦਰਜਾ ਨਹੀਂ ਦਿੱਤਾ ਜਾ ਸਕਦਾ। ਵਾਹਿਗੁਰੂ ਜੀ ਕਾ ਖਾਲਸਾ।
ਸਿੰਘ ਸਾਹਿਬ ਇੱਥੋਂ ਜਾਣਾ ਸਵੇਰੇ ਜੀ? ਸਿੰਘ ਸਾਹਿਬ ਸਵੇਰੇ ਕਿੱਥੋਂ ਰਵਾਨਾ ਹੋਣਾ ਜੀ?
ਸੁਰਜੀਤ, ਜਿਹੜੇ ਇੱਕ ਚੱਲ ਰਿਹਾ ਧੜਾ ਅਕਾਲੀ ਦਲ ਪੁਨਰ ਸੁਰਜੀਤ, ਉਹਨਾਂ ਨੂੰ ਕੀ ਸੁਨੇਹਾ ਤੁਹਾਡਾ? ਕਿਉਂਕਿ ਉੱਥੇ ਸਾਬਕਾ ਜਥੇਦਾਰ ਨੂੰ ਲੀਡ ਕਰ ਰਹੇ
ਕੀ ਹੋ ਗਿਆ?
ਸਿੰਘ ਸਾਹਿਬ ਪਿੱਛੋਂ।
ਨੇ।